ਗੁਰੂ ਪਿਆਰਿਓ, ਮੈਂ ਇਹ ਗੱਲ ਅਕਸਰ ਕਹਿੰਦਾ ਹੁੰਦਾ ਵਾਂ ਕਿ ਦੁਨੀਆ ਭਰ 'ਚ ਜਿੰਨੇ ਵੀ ਧਰਮ ਵਿਚਰ ਰਹੇ ਨੇ, ਸਾਰੇ ਹੀ ਧਰਮ ਬੜੇ ਸਤਿਕਾਰਯੋਗ ਹਨ, ਵਧੀਆ ਹਨ, ਚੰਗੇ ਹਨ ਤੇ ਸਾਡਾ ਸਾਰਿਆਂ ਦਾ ਹੀ ਇਹ ਮੁੱਢਲਾ ਫਰਜ਼ ਵੀ ਬਣਦਾ ਵਾ ਕਿ ਅਸੀਂ ਖਾਸ ਕਰਕੇ ਆਪਣੇ ਆਪਣੇ ਧਰਮ 'ਚ ਪੂਰਨ ਤੌਰ ਤੇ, ਪੱਕੇ ਤੌਰ ਤੇ ਪੂਰੀ ਪੂਰੀ ਪਰਪੱਕਤਾ ਰੱਖਦੇ ਹਾਂ, ਦੁਨੀਆ ਭਰ ਦੇ ਸਾਰਿਆਂ ਧਰਮਾਂ ਦਾ ਪੂਰਾ ਪੂਰਾ ਬਣਦਾ ਮਾਣ ਸਨਮਾਨ ਤੇ ਸਤਿਕਾਰ ਕਰੀਏ। ਸਾਰੇ ਧਰਮਾਂ ਦੇ ਲੋਕਾਂ ਨੂੰ ਆਪਣੇ ਆਪਣੇ ਰਹੁ ਰੀਤੀ ਅਨੁਸਾਰ, ਆਪਣੀਆਂ ਆਪਣੀਆਂ ਪਰੰਪਰਾਵਾਂ, ਸਿਧਾਂਤਾਂ, ਅਸੂਲਾਂ, ਮਰਿਆਦਾਵਾਂ ਅਨੁਸਾਰ ਸਮਾਜ ਦੇ ਅੰਦਰ ਵਿਚਰਨ ਦੀ ਪੂਰੀ ਪੂਰੀ ਖੁੱਲ੍ਹ ਤੇ ਆਜ਼ਾਦੀ ਹੋਣੀ ਚਾਹੀਦੀ ਆ। ਕੋਈ ਕਿਸੇ ਪ੍ਰਕਾਰ ਦੀ ਪਾਬੰਦੀ ਕਿਸੇ ਤੇ ਨਹੀਂ ਲੱਗਣੀ ਚਾਹੀਦੀ। ਯਾਰ, ਇਹ ਇੱਕ ਨਵੀਂ ਗੱਲ ਸਾਡੀ ਭਾਰਤ ਸਰਕਾਰ ਨੇ ਕਿ ਜਿਹੜਾ ਅੰਮ੍ਰਿਤਧਾਰੀ ਸਿੱਖ ਵਾ, ਜਿਹਨੇ ਖੰਡੇ ਬਾਟੇ ਦੀ ਪੌਲ ਲਈ ਆ, ਜਿਹਨੂੰ ਗੁਰੂ ਦੇ ਆਸ਼ੇ ਅਨੁਸਾਰ, ਗੁਰੂ ਦੇ ਉਪਦੇਸ਼ ਦੇ ਅਨੁਸਾਰ ਕਿਰਪਾਨ ਬਖਸ਼ੀ ਗੁਰੂ ਨੇ, ਉਹਦੇ ਤੇ ਪਾਬੰਦੀ ਲਗਾਉਣ ਦੀ ਗੱਲ ਚੱਲ ਰਹੀ ਆ ਕਿ ਕੋਈ ਵੀ ਗੁਰਸਿੱਖ ਅੰਮ੍ਰਿਤਧਾਰੀ ਜਿਹੜਾ ਵਾ ਉਹ ਕਿਰਪਾਨ ਪਹਿਨ ਕੇ ਏਅਰਪੋਰਟ ਤੇ ਜਾਣੀ ਹਵਾਈ ਅੱਡਿਆਂ ਤੇ ਨਹੀਂ ਵਿਚਰ ਸਕਦਾ, ਨਹੀਂ ਫਿਰ ਸਕਦਾ। ਯਾਰ, ਇਹ ਕਿੱਧਰ ਦੀ ਗੱਲ ਵਾ ਕਿ ਕਿਸੇ ਦੇ ਧਾਰਮਿਕ ਚਿੰਨ੍ਹ ਤੇ ਪਾਬੰਦੀ ਲਗਾਉਣੀ? ਖੰਡੇ ਬਾਟੇ ਦੀ ਪੌਲ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਆ ਤੇ ਗੁਰੂ ਸਾਹਿਬ ਦੇ ਅਸੂਲਾਂ ਅਨੁਸਾਰ, ਆਸ਼ੇ ਅਨੁਸਾਰ, ਉਪਦੇਸ਼ ਅਨੁਸਾਰ ਜਿਹੜੀ ਕਿਰਪਾਨ ਆ, ਉਹ ਅੰਮ੍ਰਿਤਧਾਰੀ ਸਿੱਖ ਦਾ, ਗੁਰਸਿੱਖ ਦਾ ਇੱਕ ਅਨਿੱਖੜਵਾਂ ਅੰਗ ਵਾ, ਇੱਕ ਅਨਿੱਖੜਵਾਂ ਕਕਾਰ ਆ। ਫਿਰ ਇਹ ਪਾਬੰਦੀਆਂ ਜਿਹੜੀਆਂ ਵਾ, ਇਹ ਕਿਸੇ ਵੀ ਕੀਮਤ ਤੇ ਨਹੀਂ ਲਗਾਉਣੀਆਂ ਚਾਹੀਦੀਆਂ। ਮੈਂ ਤੇ ਬੇਨਤੀ ਕਰੂੰਗਾ ਮੋਦੀ ਸਰਕਾਰ ਅੱਗੇ ਕਿ ਆਪਾਂ ਪਿਛਲਾ ਇਤਿਹਾਸ ਫੋਲ ਲਈਏ, ਕਦੀ ਵੀ ਕਿਸੇ ਹਵਾਈ ਅੱਡੇ ਤੇ ਕਿਸੇ ਕਿਰਪਾਨ ਧਾਰੀ ਗੁਰਸਿੱਖ ਨੇ, ਸਿੱਖ ਨੇ ਕੋਈ ਅਜਿਹੀ ਕਾਰਵਾਈ ਕੀਤੀ ਹੋਵੇ ਕਿਰਪਾਨ ਦੇ ਨਾਲ ਜਿਹੜੀ ਆਗਿਆ ਨਾ ਦਿੰਦੀ ਹੋਵੇ, ਜਾਂ ਜਿਹਦੇ ਨਾਲ ਕੋਈ ਮਾਹੌਲ ਖਰਾਬ ਹੋਇਆ ਹੋਵੇ, ਜਾਂ ਕੋਈ ਕਤਲੋ ਗਾਰਤ ਹੋਈ ਹੋਵੇ? ਉੱਤਰ ਹੋਵੇਗਾ ਨਾ ਵਿੱਚ। ਕਦੀ ਨਹੀਂ ਹੋਈ ਅਜਿਹੀ ਹੋਈ। ਤੇ ਫਿਰ ਯਾਰ ਬਿਨਾਂ ਵਜ੍ਹਾ ਮਤਲਬ ਬੜੇ ਹੱਸਦੇ ਵਸਦੇ ਸਮਾਜ 'ਚ ਨਵੀਂ ਜਿਹੀ ਗੱਲ ਜਿਹੜੀ ਆ ਕਰਕੇ, ਨਵਾਂ ਜਿਹਾ ਕਾਨੂੰਨ ਬਣਾ ਕੇ, ਨਵਾਂ ਜਿਹਾ ਛੱਡ ਕੇ ਸ਼ੋਸ਼ਾ ਤੇ ਪੂਰੇ ਸਮਾਜ 'ਚ ਬੜਾ ਅਸਥਿਰਤਾ ਵਾਲਾ ਮਾਹੌਲ ਪੈਦਾ ਕਰਨਾ, ਇਹ ਨਹੀਂ ਹੋਣਾ ਚਾਹੀਦਾ। ਔਰ ਪੂਰੇ ਸਿੱਖ ਜਗਤ ਦੇ ਅੰਦਰ ਭਾਰਤ ਸਰਕਾਰ ਦੀ ਇਹ ਕਾਰਵਾਈ ਦੇ ਨਾਲ, ਇਸ ਗੱਲ ਦੇ ਨਾਲ ਬੜਾ ਰੋਹ ਤੇ ਰੋਸ ਪਾਇਆ ਜਾ ਰਿਹਾ ਵਾ। ਜਿਹੜਾ ਇਹ ਕਾਨੂੰਨ ਆ, ਉਹ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣਾ ਚਾਹੀਦਾ।